ਮੇਰਾ ਨਾਮ ਗੁਰਕਮਲ ਸਿੰਘ ਹੈ।
ਸਰ, ਅੱਜ ਜਿਹੜਾ ਤੁਸੀਂ ਐਗਜ਼ਾਮ ਕਲੀਅਰ ਕੀਤਾ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਸਰ, ਇਹ UPSC ਦਾ ਸਿਵਲ ਸਰਵਿਸਿਜ਼ ਐਗਜ਼ਾਮੀਨੇਸ਼ਨ ਹੈ, ਜਿਹੜਾ ਕਿ ਹਰ ਸਾਲ ਪੋਸਟ ਨਿਕਲਦੀਆਂ ਨੇ, ਜਿੱਦਾਂ IAS, IPS, IRS, and ਇਹ ਐਗਜ਼ਾਮੀਨੇਸ਼ਨ ਮੈਂ ਕਲੀਅਰ ਕੀਤਾ ਇਸ ਸਾਲ।
ਸਰ, ਇਹ ਤੁਹਾਡਾ ਕਿੰਨਵਾਂ ਅਟੈਂਪਟ ਸੀ?
ਸਰ, ਇਹ ਮੇਰਾ ਫੋਰਥ ਅਟੈਂਪਟ ਹੈਗਾ ਤੇ ਸੈਕਿੰਡ ਇੰਟਰਵਿਊ ਹੈ।
ਤੇ ਸਰ, ਇਹਦੇ ਬਾਰੇ ਤੁਸੀਂ ਸਟਾਰਟਿੰਗ ਕਿੱਥੋਂ ਕਿੱਦਾਂ ਸ਼ੁਰੂ ਕੀਤਾ ਸੀ ਇੱਥੇ?
ਇਹ ਮੈਂ ਆਪਣੇ ਜਦੋਂ ਕਾਲਜ 'ਚੋਂ ਗ੍ਰੈਜੂਏਸ਼ਨ ਕੀਤੀ ਸੀ, ਤਾਂ ਉਸ ਤੋਂ ਬਾਅਦ ਹੀ ਮੈਂ ਆਪਣਾ ਪਲਾਨ ਬਣਾ ਲਿਆ ਸੀਗਾ ਕਿ ਸਿਵਲ ਸਰਵਿਸਿਜ਼ ਵੱਲ ਮੈਂ ਅਪਲਾਈ ਕਰਨਾ ਹੈ ਤੇ ਤਿਆਰੀ ਕਰਨੀ ਹੈ, ਤੇ ਉਦੋਂ ਦਾ ਮੈਂ ਤਿਆਰੀ ਕਰ ਰਿਹਾ ਸੀ ਸਰ।
ਇਹਦੇ ਬਾਰੇ ਤੁਹਾਨੂੰ ਪਰਿਵਾਰ ਵੱਲੋਂ ਕੀ ਸਹਿਯੋਗ ਮਿਲਦਾ ਰਿਹਾ?
ਪਰਿਵਾਰ ਵੱਲੋਂ ਮੈਨੂੰ ਸਭ ਤੋਂ ਜ਼ਿਆਦਾ ਤਾਂ ਉਹਨਾਂ ਦਾ ਆਪਣਾਪਨ ਤੇ ਨਾਲ ਸਾਰਾ ਟਾਈਮ ਮੈਨੂੰ ਸਪੋਰਟ ਰਹਿੰਦੀ ਸੀ, ਫਾਈਨੈਂਸ਼ੀਅਲੀ, ਇਮੋਸ਼ਨਲੀ, ਐਂਡ ਇਹਨਾਂ ਕਰਕੇ ਹੀ ਮੈਂ ਅੱਜ ਇਹ ਐਗਜ਼ਾਮ ਕਲੀਅਰ ਕਰ ਪਾਇਆ।
ਕਿਸੇ ਤਰ੍ਹਾਂ ਦੀ ਇਸ ਐਗਜ਼ਾਮ ਦੇ ਦੌਰਾਨ ਕੋਈ ਪਰੇਸ਼ਾਨੀ ਆਈ ਹੋਵੇ?
ਪਰੇਸ਼ਾਨੀਆਂ ਆਉਂਦੀਆਂ ਨੇ, ਬਟ ਮਤਲਬ ਇੰਨੀਆਂ ਪਰੇਸ਼ਾਨੀਆਂ ਨੂੰ ਆਪਾਂ ਕੁਛ ਜ਼ਿਆਦਾ ਦੇਖਦੇ ਨਹੀਂ ਹਾਂ ਤੇ ਆਪਾਂ ਆਪਣੇ ਜਜ਼ਬੇ ਨਾਲ ਇਸ ਐਗਜ਼ਾਮ ਵੱਲ ਕਵਰ ਕਰਨ ਦੀ ਤੇ ਕਲੀਅਰ ਕਰਨ ਦੀ ਆਪਾਂ ਕੋਸ਼ਿਸ਼ ਕਰਦੇ ਰਹਿੰਦੇ ਹਾਂ।
ਤੇ ਹੁਣ ਇਸ ਤੋਂ ਬਾਅਦ ਤੁਹਾਡਾ ਇਨ ਫਿਊਚਰ ਕੀ ਪਲਾਨ ਹੈਗਾ ਇਹਦੇ ਬਾਰੇ?
ਇਨ ਫਿਊਚਰ ਪਲਾਨ, ਹੁਣ ਜਿੱਦਾਂ ਰੈਂਕ ਆ ਗਿਆ ਤੇ ਅਲੋਟਮੈਂਟ ਆਫ ਸਰਵਿਸ ਹੋਏਗੀ, ਤਾਂ ਜੋ ਵੀ ਰਿਸਪੋਂਸੀਬਿਲਟੀ ਮਿਲੇਗੀ, ਆਪਾਂ ਉਹਨੂੰ ਪੂਰੇ ਜਜ਼ਬੇ ਨਾਲ ਆਪਾਂ ਨਿਭਾਵਾਂਗੇ।
ਮਾਂ-ਬਾਪ ਦੇ ਚਿਹਰੇ ਤੇ ਅੱਜ ਖੁਸ਼ੀ ਦੇਖ ਰਹੇ ਹੋ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ, ਬਹੁਤ ਵਧੀਆ ਮਹਿਸੂਸ ਹੋ ਰਿਹਾ, ਜਿੱਦਾਂ ਪ੍ਰਾਊਡ ਮੂਮੈਂਟ ਹੈਗੀ ਹੈ ਮੇਰੇ ਲਈ ਤੇ ਮੇਰੇ ਪੇਰੈਂਟਸ ਲਈ ਤੇ ਮੇਰੇ ਪੂਰੇ ਫੈਮਿਲੀ ਲਈ, ਤੇ ਜ਼ਰੂਰ ਮੈਂ ਇਹਨੂੰ ਆਪਣੇ ਵਧੀਆ ਤਰੀਕੇ ਨਾਲ ਤੇ ਆਪਣੇ ਵਧੀਆ ਜਜ਼ਬੇ ਨਾਲ ਅੱਗੇ ਨਿਭਾਵਾਂਗਾ।
ਜਿਸ ਤਰ੍ਹਾਂ ਤੁਸੀਂ ਰੈਂਕ ਪ੍ਰਾਪਤ ਕੀਤਾ, ਬਹੁਤ ਅੱਛਾ ਹੈ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਸ ਤਰ੍ਹਾਂ ਦੇ ਰੈਂਕ 'ਚ ਜਾਣਾ ਚਾਹੀਦਾ, ਜਿਵੇਂ ਨਸ਼ਿਆਂ 'ਚ ਲੱਗੇ ਹੋਏ ਆ?
ਹਾਂਜੀ, ਮਤਲਬ ਜੋ ਵੀ ਇਹ ਸਟੇਜ ਹੈਗੀ ਹੈ, ਜਿੱਦਾਂ ਆਪਾਂ ਯੰਗਸਟਰਸ ਨੂੰ ਮੋਟੀਵੇਟ ਕਰਨਾ ਚਾਹੀਦਾ ਕਿ ਉਹਨਾਂ ਨੂੰ ਇਸ ਐਗਜ਼ਾਮੀਨੇਸ਼ਨ ਵੱਲ ਆਉਣਾ ਚਾਹੀਦਾ ਤੇ ਨਸ਼ਿਆਂ ਨੂੰ ਛੱਡ ਕੇ ਇਸ ਵੱਲ ਜਾ ਕੇ ਤਾਂ ਆਪਣੀ ਵਧੀਆ ਪੋਸਟ ਵੱਲ ਆਪਣੀ ਡਿਊਟੀਜ਼ ਨਿਭਾਉਣੀਆਂ ਚਾਹੀਦੀਆਂ ਨੇ, ਆਪਣੇ ਇਸ ਦੇਸ਼ ਵੱਲ ਸੇਵਾ ਨਿਭਾਉਣੀ ਚਾਹੀਦੀ ਹੈ ਫਾਈਨੈਂਸ਼ੀਅਲੀ, ਇਮੋਸ਼ਨਲੀ, ਐਂਡ ਇਹਨਾਂ ਕਰਕੇ ਹੀ ਮੈਂ ਅੱਜ ਇਹ ਐਗਜ਼ਾਮ ਕਲੀਅਰ ਕਰ ਪਾਇਆ।
ਕਿਸੇ ਤਰ੍ਹਾਂ ਦੀ ਇਸ ਐਗਜ਼ਾਮ ਦੇ ਦੌਰਾਨ ਕੋਈ ਪਰੇਸ਼ਾਨੀ ਆਈ ਹੋਵੇ?
ਪਰੇਸ਼ਾਨੀਆਂ ਆਉਂਦੀਆਂ ਨੇ, ਬਟ ਮਤਲਬ ਇੰਨੀਆਂ ਪਰੇਸ਼ਾਨੀਆਂ ਨੂੰ ਆਪਾਂ ਕੁਛ ਜ਼ਿਆਦਾ ਦੇਖਦੇ ਨਹੀਂ ਹਾਂ ਤੇ ਆਪਾਂ ਆਪਣੇ ਜਜ਼ਬੇ ਨਾਲ ਇਸ ਐਗਜ਼ਾਮ ਵੱਲ ਕਵਰ ਕਰਨ ਦੀ ਤੇ ਕਲੀਅਰ ਕਰਨ ਦੀ ਆਪਾਂ ਕੋਸ਼ਿਸ਼ ਕਰਦੇ ਰਹਿੰਦੇ ਹਾਂ।
ਤੇ ਹੁਣ ਇਸ ਤੋਂ ਬਾਅਦ ਤੁਹਾਡਾ ਇਨ ਫਿਊਚਰ ਕੀ ਪਲਾਨ ਹੈਗਾ ਇਹਦੇ ਬਾਰੇ?
ਇਨ ਫਿਊਚਰ ਪਲਾਨ, ਹੁਣ ਜਿੱਦਾਂ ਰੈਂਕ ਆ ਗਿਆ ਤੇ ਅਲੋਟਮੈਂਟ ਆਫ ਸਰਵਿਸ ਹੋਏਗੀ, ਤਾਂ ਜੋ ਵੀ ਰਿਸਪੋਂਸੀਬਿਲਟੀ ਮਿਲੇਗੀ, ਆਪਾਂ ਉਹਨੂੰ ਪੂਰੇ ਜਜ਼ਬੇ ਨਾਲ ਆਪਾਂ ਨਿਭਾਵਾਂਗੇ।
ਮਾਂ-ਬਾਪ ਦੇ ਚਿਹਰੇ ਤੇ ਅੱਜ ਖੁਸ਼ੀ ਦੇਖ ਰਹੇ ਹੋ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ, ਬਹੁਤ ਵਧੀਆ ਮਹਿਸੂਸ ਹੋ ਰਿਹਾ, ਜਿੱਦਾਂ ਪ੍ਰਾਊਡ ਮੂਮੈਂਟ ਹੈਗੀ ਹੈ ਮੇਰੇ ਲਈ ਤੇ ਮੇਰੇ ਪੇਰੈਂਟਸ ਲਈ ਤੇ ਮੇਰੇ ਪੂਰੇ ਫੈਮਿਲੀ ਲਈ, ਤੇ ਜ਼ਰੂਰ ਮੈਂ ਇਹਨੂੰ ਆਪਣੇ ਵਧੀਆ ਤਰੀਕੇ ਨਾਲ ਤੇ ਆਪਣੇ ਵਧੀਆ ਜਜ਼ਬੇ ਨਾਲ ਅੱਗੇ ਨਿਭਾਵਾਂਗਾ।
ਜਿਸ ਤਰ੍ਹਾਂ ਤੁਸੀਂ ਰੈਂਕ ਪ੍ਰਾਪਤ ਕੀਤਾ, ਬਹੁਤ ਅੱਛਾ ਹੈ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਸ ਤਰ੍ਹਾਂ ਦੇ ਰੈਂਕ 'ਚ ਜਾਣਾ ਚਾਹੀਦਾ, ਜਿਵੇਂ ਨਸ਼ਿਆਂ 'ਚ ਲੱਗੇ ਹੋਏ ਆ?
ਹਾਂਜੀ, ਮਤਲਬ ਜੋ ਵੀ ਇਹ ਸਟੇਜ ਹੈਗੀ ਹੈ, ਜਿੱਦਾਂ ਆਪਾਂ ਯੰਗਸਟਰਸ ਨੂੰ ਮੋਟੀਵੇਟ ਕਰਨਾ ਚਾਹੀਦਾ ਕਿ ਉਹਨਾਂ ਨੂੰ ਇਸ ਐਗਜ਼ਾਮੀਨੇਸ਼ਨ ਵੱਲ ਆਉਣਾ ਚਾਹੀਦਾ ਤੇ ਨਸ਼ਿਆਂ ਨੂੰ ਛੱਡ ਕੇ ਇਸ ਵੱਲ ਜਾ ਕੇ ਤਾਂ ਆਪਣੀ ਵਧੀਆ ਪੋਸਟ ਵੱਲ ਆਪਣੀ ਡਿਊਟੀਜ਼ ਨਿਭਾਉਣੀਆਂ ਚਾਹੀਦੀਆਂ ਨੇ, ਆਪਣੇ ਇਸ ਦੇਸ਼ ਵੱਲ ਸੇਵਾ ਨਿਭਾਉਣੀ ਚਾਹੀਦੀ ਹੈ।